ਅਸੀਂ ਹਰ ਚੀਜ਼ ਦੀ ਵੈਲਿਊ ਬਣਾਉਣੀ ਹੁੰਦੀ ਹੈ, ਕਦਰ ਅਸੀਂ ਪਾਉਣੀ ਹੁੰਦੀ ਹੈ। ਚੀਜ਼ ਇੱਕੋ ਹੀ ਹੁੰਦੀ ਹੈ, ਇੱਕੋ ਹੀ, ਪਰ ਇੱਕ ਬੰਦੇ ਦੀ ਨਜ਼ਰ ਵਿੱਚ ਉਹਦੀ ਹੋਰ ਵੈਲਿਊ ਹੈ, ਦੂਸਰੇ ਦੀ ਨਜ਼ਰ ਵਿੱਚ ਉਹਦੀ ਹੋਰ ਵੈਲਿਊ ਹੈ। ਇਹ ਫੀਲ ਵੱਖਰੀ ਹੈ, ਅਹਿਸਾਸ ਵੱਖਰਾ ਹੈ। ਧਿਆਨ ਨਾਲ ਸੁਣਨ ਦਾ ਯਤਨ ਕਰਨਾ ਗੁਰਮੁਖੋ। ਮਾਂ ਇੱਕ ਹੈ, ਚਾਰ ਬੱਚੇ ਹੈ, ਪਰ ਕਿਸੇ ਦੀ ਨਜ਼ਰ ਵਿੱਚ ਮਾਂ ਦੀ ਵੈਲਿਊ ਕੋਈ ਹੋਰ ਹੈ, ਦੂਜੇ ਬੱਚੇ ਦੀ ਨਜ਼ਰ ਵਿੱਚ ਮਾਂ ਦੀ ਵੈਲਿਊ ਹੋਰ ਹੈ, ਤੀਸਰੇ ਬੱਚੇ ਦੀ ਨਜ਼ਰ ਵਿੱਚ ਮਾਂ ਦੀ ਵੈਲਿਊ ਹੋਰ ਹੈ। ਇਹ ਤੇ ਤੁਸੀਂ ਦੇਣੀ, ਮਾਂ ਤੇ ਮਾਂ ਹੈ, ਰੋਟੀ ਇੱਕੋ ਜਿਹੀ ਖਵਾਈ ਹੈ, ਰੰਗ ਰੂਪ ਉਹਦਾ ਇੱਕੋ ਜਿਹਾ ਹੀ ਹੈ। ਇਹ ਨਹੀਂ ਕਿਸੇ ਸਾਹਮਣੇ ਉਹ ਜ਼ਿਆਦਾ ਵਧੀਆ ਬਣ ਕੇ ਜਾਂਦੀ, ਕਿਸੇ ਸਾਹਮਣੇ ਉਹ ਐਵੇਂ ਹੀ ਚਲੇ ਜਾਂਦੀ। ਇਹ ਤੇ ਬੱਚੇ ਨੇ ਵੈਲਿਊ ਦੇਣੀ ਹੈ, ਸਤਿਕਾਰ ਤੁਸੀਂ ਦੇਣਾ ਹੈ। ਤੁਸੀਂ ਕਿੰਨਾ ਸਤਿਕਾਰ ਦਿੰਦੇ ਹੋ, ਕੀ ਵੈਲਿਊ ਪਾਉਂਦੇ ਹੋ ਉਸ ਚੀਜ਼ ਦੀ, ਕਿੰਨੀ ਕੁ ਕਦਰ ਕਰਦੇ ਹੋ। ਕਈਆਂ ਚੀਜ਼ਾਂ ਦੀ ਵੈਲਿਊ ਨਹੀਂ ਹੁੰਦੀ। ਪਹਿਲੇ ਸਮਿਆਂ ਦੇ ਵਿੱਚ ਧੀਆਂ ਦੀ ਵੈਲਿਊ ਬਹੁਤ ਘੱਟ ਸੀ, ਇਹ ਸੱਚ ਹੈ। ਇਹ ਸਾਡਾ ਦੁਖਾਂਤ ਰਿਹਾ ਕਿ ਅੱਜ ਤੋਂ ਜੇ ਤੁਸੀਂ 20 ਕੁ ਸਾਲ ਪਿੱਛੇ ਵੀ ਚਲੇ ਜਾਓ ਤੇ ਇੱਕ ਲੜਕੀ ਦਾ ਹੋਣਾ ਬੜਾ ਭੈੜਾ ਮੰਨਦੇ ਸੀ ਲੋਕ। ਧੀ ਦਾ ਹੋਣਾ ਵੈਲਿਊ ਨਹੀਂ ਸੀ, ਧੀ ਦੀ ਕਦਰ ਨਹੀਂ ਸੀ। ਪਰ ਅੱਜ ਦਾ ਸਮਾਂ ਬਦਲ ਗਿਆ, ਅੱਜ ਦਾ ਜ਼ਮਾਨਾ, ਅੱਜ ਦਾ ਯੁੱਗ ਧੀ ਦੀ ਵੀ ਵੈਲਿਊ ਪਾਉਂਦਾ ਹੈ, ਉਹਦੀ ਕਦਰ ਕਰਦਾ ਹੈ, ਰਿਸਪੈਕਟ ਕਰਦਾ ਹੈ। ਜਿਹੜਿਆਂ ਸਕੂਲਾਂ ਵਿੱਚ ਪੁੱਤ ਪੜ੍ਹਾਏ ਜਾਂਦੇ ਹੈ, ਉਹਨਾਂ ਸਕੂਲਾਂ ਵਿੱਚ ਧੀਆਂ ਨੂੰ ਵੀ ਅੱਜ ਪੜ੍ਹਾਇਆ ਜਾਂਦਾ ਹੈ। ਪਿਓ ਨੇ ਧੀ ਪੁੱਤ ਦਾ ਫਰਕ ਖਤਮ ਕਰਤਾ। ਜਿੱਥੇ ਮੇਰਾ ਪੁੱਤ ਪੜ੍ਹੂ, ਉੱਥੇ ਮੇਰੀ ਧੀ ਪੜ੍ਹੂ। ਉਹਨੂੰ ਪੁੱਤ ਦੇ ਬਰਾਬਰ ਸਤਿਕਾਰ ਦਿੱਤਾ। ਇਸੇ ਕਰਕੇ ਧੀਆਂ ਜਦੋਂ ਅਗਲੇ ਘਰ ਜਾਂਦੀਆਂ, ਉਹ ਕਹਿੰਦੀਆਂ ਮੈਨੂੰ ਮੇਰੇ ਪਿਓ ਨੇ ਬਰਾਬਰ ਰੱਖਿਆ ਸੀ ਮੇਰੇ ਭਾਈ ਦੇ, ਤੇ ਤੁਸੀਂ ਵੀ ਆਪਣੇ ਪੁੱਤ ਦੇ ਬਰਾਬਰ ਰੱਖੋ। ਨਾ ਮੈਨੂੰ ਮੇਰੇ ਪਿਓ ਨੇ ਸਿਰ ਤੇ ਬਿਠਾ ਕੇ ਰੱਖਿਆ, ਮੈਂ ਅਗਲੇ ਘਰ 'ਚ ਜਾ ਕੇ ਪੈਰ ਦੀ ਜੁੱਤੀ ਕਿਵੇਂ ਬਣ ਜਾ? ਪੈਰ ਦੀ ਜੁੱਤੀ ਨਹੀਂ ਬਣਦੀ ਔਰਤ ਅੱਜ ਦੀ, ਕਿਉਂਕਿ ਵੈਲਿਊ ਪਾ ਰਹੇ। ਅੱਜ ਸਮਾਜ ਵਿੱਚ ਕਦਰ ਹੈ। ਮੁੰਡੇ ਅੱਜ ਕੈਨੇਡਾ ਪੜ੍ਹਨ ਗਏ ਆ, ਧੀਆਂ ਉਦੋਂ ਵੀ ਵੱਧ ਗਈਆਂ। ਆ ਤਿੰਨ ਧੀਆਂ ਵੇਖੀਆਂ ਤੁਸੀਂ ਸਟੇਜ ਤੇ, ਇਹਨਾਂ ਨੇ ਜਿਹੜਾ ਕਿਹੜਾ ਟੈਸਟ ਪਾਸ ਕੀਤਾ ਹੈ ਨੈਟ ਦਾ, ਇਹ ਸੌਖਾ ਹੈ? ਇਹ ਖੇਡ ਥੋੜਾ ਹੈ। ਛੋਟੀਆਂ ਛੋਟੀਆਂ, ਛੋਟੇ ਛੋਟੇ ਕੱਦ ਹੈ, ਪਰ ਕਿੱਡਾ ਸਿਰ ਉੱਚਾ ਪਿਓ ਦਾ ਕੀਤਾ ਧੀਆਂ ਨੇ। ਤਿੰਨੇ ਭੈਣਾਂ ਗਰੀਬ ਘਰ ਦੀਆਂ, ਪਿਓ ਨਾਲ ਆਇਆ। ਅਸੀਂ ਸਤਿਕਾਰ ਸਟੇਜ ਤੇ ਉਹਨਾਂ ਧੀਆਂ ਦਾ ਸਤਿਕਾਰ ਕੀਤਾ ਹੈ ਜਿਨ੍ਹਾਂ ਧੀਆਂ ਨੇ ਅੱਜ ਇੰਨੀ ਪੜ੍ਹਾਈ ਕਰ ਲਈ, ਛੋਟੀਆਂ ਛੋਟੀਆਂ ਉਮਰਾਂ, ਗਰੀਬ ਘਰ 'ਚ ਰਹਿ। ਚੰਗਾ, ਮੈਂ ਪ੍ਰਬੰਧਕਾਂ ਦਾ ਇਸ ਗੱਲੋਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਇਹ ਐਜੂਕੇਸ਼ਨ ਨੂੰ ਪ੍ਰਮੋਟ ਕਰ ਰਹੇ ਹੋ। ਕਿੰਨਾ ਚੰਗਾ ਹੈ, PCS officer ਸਿੱਖਾਂ ਦੇ ਕਿੰਨੇ ਬਣੇ, ਹਰ ਸਾਲ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਉਹਨਾਂ ਦਾ ਸਨਮਾਨ ਕਰੀਏ। IPS ਜਿੰਨੇ ਬਣਨ ਉਹਨਾਂ ਦੀ ਇੱਜ਼ਤ ਹੋਵੇ, ਸਨਮਾਨ ਹੋਵੇ। ਭਰਾਵੋ ਭੈਣੋ, ਡਿਕਟੇਟਰਸ਼ਿਪ ਸੀ ਨਾ ਜਦੋਂ, ਉਦੋਂ ਸੂਰਮੇ ਜਿਹੜੇ ਸੀ ਤਲਵਾਰ ਚਲਾਉਂਦੇ ਸੀ। ਲੜਦਾ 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 ਅਜੀਤ ਸਿੰਘ ਉਹ ਉੱਥੇ ਤੱਕ ਗਿਆ, ਕਿੱਡਾ ਸੂਰਮਾ ਹੈ। ਜੁਝਾਰ ਸਿੰਘ ਉਹ ਉੱਥੇ ਤੱਕ ਪਹੁੰਚ ਗਿਆ, ਕਿੱਡਾ ਸੂਰਮਾ ਹੈ। ਜੂਝਦੇ ਜੂਝਦੇ ਹਾਥੀਆਂ ਨਾਲ ਮੁਕਾਬਲੇ ਕਰਨ ਵਾਲੇ ਭਾਈ ਬਚਿੱਤਰ ਸਿੰਘ ਵਰਗੇ। ਪਰ ਅੱਜ ਡੈਮੋਕ੍ਰੈਟਿਕ ਸਿਸਟਮ ਹੈ। ਅੱਜ ਦੇ ਬੱਚੇ ਨੂੰ ਇਹ ਨਹੀਂ ਵੀ ਉਹ 100 ਬੰਦਾ ਆ ਰਿਹਾ ਉਹਦੇ ਨਾਲ ਤਲਵਾਰ ਨਾਲ ਲੜਨਾ ਹੈ। ਅੱਜ ਤੇ ਵਿਚਾਰ ਨਾਲ ਲੜਨਾ ਹੈ, ਦਿਮਾਗ ਨਾਲ ਲੜਨਾ ਹੈ, ਕਲਮ ਨਾਲ ਲੜਨਾ ਹੈ। ਤੇਰੇ ਏਰੀਏ ਵਿੱਚ, ਤੇਰੇ ਆਲੇ ਦੁਆਲੇ ਕਿੰਨੇ ਹਜ਼ਾਰ ਬੱਚਾ ਪੜ੍ਹਦਾ ਹੈ, ਉਹਨਾਂ ਹਜ਼ਾਰਾਂ ਦੇ ਵਿੱਚੋਂ ਤੂੰ ਚੰਗੇ ਨੰਬਰ ਲੈ ਕੇ ਆਉਣਾ, ਸਭ ਤੋਂ ਅੱਗੇ ਜਾਣਾ ਹੈ। ਉਹ DC ਦੀ ਕੁਰਸੀ ਪਈ ਹੈ, ਉੱਥੇ ਤੱਕ ਚੱਲ ਲੜਦਾ ਲੜਦਾ। ਉਹ ਵੇਖ ਕਿੱਡਾ ਵਧੀਆ ਅਹੁਦਾ ਹੈ, ਕਿੱਡੀ ਵੱਡੀ ਕੁਰਸੀ ਹੈ, ਇਹ ਕੁਰਸੀ ਤੇ ਬੈਠ। ਤੇ ਜਦੋਂ ਤੁਹਾਡਾ ਧੀ ਪੁੱਤ ਬਵੇ ਉਹਦਾ ਸਤਿਕਾਰ ਕਰੋ, ਕਿਉਂਕਿ ਇਹ ਵੀ ਕੋਈ ਸੂਰਮਿਆਂ ਤੋਂ ਘੱਟ ਨਹੀਂ। ਸਾਰੀ ਸਾਰੀ ਰਾਤ ਬਹਿ ਕੇ ਪੜ੍ਹਦੇ ਆ, ਬੜੀ ਮਿਹਨਤ ਕਰਦੇ ਆ ਬੱਚੇ। ਉਹ ਵੇਖੋ ਗੁਰਮੁਖੋ, ਕਿੱਡੀ ਇੱਜ਼ਤ ਵਾਲੀ ਗੱਲ ਹੈ। ਉਹ ਪਿਓ ਜਦੋਂ ਅੰਬੈਸੀ ਤੋਂ ਵੀਜ਼ਾ ਲੱਗ ਕੇ ਆਇਆ ਕੈਨੇਡਾ ਦਾ, ਪਾਸਪੋਰਟ ਹੱਥ 'ਚ ਫੜਿਆ, ਤੁਹਾਡੇ ਮਾਨਸਾ ਦਾ ਖਿਆਲਾ ਖਿਆਲੀ ਆ, ਨੇੜੇ ਨੇੜੇ ਨਿੱਕੇ ਨਿੱਕੇ ਪਿੰਡ ਹੈ, ਕਿਸੇ ਛੋਟੇ ਜਿਹੇ ਪਿੰਡ ਵਿੱਚ ਇੱਕ ਅੱਧੀ ਕਿਸੇ ਪੰਸਾਰੀ ਦੀ ਦੁਕਾਨ ਹੈ, ਛੋਟਾ ਜਿਹਾ ਪਿੰਡ ਦੁਨੀਆ ਦੇ ਨਕਸ਼ੇ ਦੇ ਉੱਤੇ ਛੋਟਾ ਜਿਹਾ, ਬੜਾ ਬੈਕਵਰਡ, ਪਰ ਕਿਸੇ ਦੀ ਧੀ ਪੜ੍ਹ ਕੇ ਕੈਨੇਡਾ ਗਈ, ਕੈਨੇਡਾ ਜਾ ਕੇ ਪਿਤਾ ਦਾ ਵੀਜ਼ਾ ਅਪਲਾਈ ਕੀਤਾ, ਪਿਓ ਦਾ ਵੀਜ਼ਾ ਆਇਆ, ਤੇ ਪਿਓ ਲੈ ਕੇ ਟਿਕਟ, ਜਿਹਨੂੰ ਪਤਾ ਨਹੀਂ, ਜਿਹੜਾ ਚੰਡੀਗੜ੍ਹ ਤੱਕ ਨਹੀਂ ਗਿਆ, ਅੱਜ ਦਿੱਲੀ ਤੱਕ ਗਿਆ। ਤੇ ਦਿੱਲੀ ਪਾਸਪੋਰਟ ਫੜ ਕੇ, ਸਮਾਨ ਜਮ੍ਹਾਂ ਕਰਾ ਕੇ, ਹੱਥ 'ਚ ਬੋਰਡਿੰਗ ਪਾਸ, ਇੰਨੇ ਨੰਬਰ ਸੀਟ ਤੇ ਬਹਿਣਾ। ਜਦੋਂ ਉਹ ਜਹਾਜ਼ ਦੀ ਐ ਟਾਕੀ 'ਚ ਵੜਦਾ, ਅੱਗੋਂ ਠੰਡੀ ਹਵਾ ਪੈਂਦੀ ਹੈ ਨਾ, ਇਹ ਜਿਹੜੀ ਠੰਡ ਪਿਓ ਨੂੰ ਪੈਂਦੀ ਹੈ, ਇਹ ਪਿਓ ਹੀ ਜਾਣਦਾ। ਧੀ ਨੇ ਮੈਨੂੰ ਕੈਨੇਡਾ ਵਿਖਾਤਾ ਯਾਰ, ਮੈਨੂੰ ਜਹਾਜ਼ਾਂ 'ਚ ਚਾੜਤਾ ਧੀ ਨੇ, ਮੇਰੇ ਪੁੱਤ ਨੇ, ਧੀ ਨੇ ਕਿੱਥੇ ਤੱਕ ਮੈਨੂੰ ਪਹੁੰਚਾਤਾ। ਇਹ ਇੱਜ਼ਤਾਂ, ਇਹ ਸਤਿਕਾਰ, ਇਹ ਉਹਨਾਂ ਪਿਓਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਪੁੱਛ ਕੇ ਵੇਖੋ ਜਿਹੜੇ ਐਦਾਂ ਪਹੁੰਚੇ ਆ ਕਿਤੇ ਨਾ ਕਿਤੇ। ਤੇ ਸੂਰਮੇ ਹਨ ਉਹ ਧੀਆਂ ਪੁੱਤ ਜਿਹੜੇ ਪੜ੍ਹਾਈਆਂ ਕਰਦੇ ਹਨ। ਮੈਂ ਨੌਜਵਾਨ ਜਿਹੜੇ ਬੱਚੇ ਵਿੱਚ ਬੈਠੇ ਹੋਣਗੇ, ਮੈਂ ਸਭ ਨੂੰ ਅਰਜ਼ ਕਰਦਾ, ਐਸਾ ਸਮਾਂ ਆਵੇ ਪੜ੍ਹਾਈਆਂ ਕਰੋ। ਤੁਹਾਡੇ ਮਾਪਿਆਂ ਨੇ ਤੁਹਾਨੂੰ ਐਸ਼ ਬੜੀ ਕਰਾਈ ਹੈ। ਮੈਂ ਛੋਟਾ ਜਿਹਾ ਸੀ, ਮੈਂ ਕੀਰਤਨ ਕਰਨ ਲੱਗਾ। ਸਭ ਤੋਂ ਪਹਿਲੀ ਗੱਡੀ ਮੈਨੂੰ ਮੇਰੀ ਦਾਦੀ ਨੇ ਲੈ ਕੇ ਦਿੱਤੀ, ਜਿਪਸੀ। ਮੇਰਾ ਦਾਦਾ ਤਕੜਾ ਅਮੀਰ ਸੀ, ਕਾਫੀ ਸੋਹਣੀ ਜਾਇਦਾਦ ਸੀ ਸਾਡੀ। ਤੇ ਮੇਰਾ ਦਾਦਾ ਮਰਨ ਲੱਗਿਆ, ਮੇਰੀ ਦਾਦੀ ਦੇ ਨਾਂ ਤੇ 8 ਕਿੱਲੇ ਜ਼ਮੀਨ ਤੇ 8-9 ਲੱਖ ਰੁਪਈਆ ਛੱਡ ਕੇ ਗਿਆ 95 ਵਿੱਚ, ਅੱਜ ਤੋਂ 30 ਸਾਲ ਪਹਿਲਾਂ। 30 ਸਾਲ ਪਹਿਲਾਂ 8 ਲੱਖ ਬੜੀ ਵੱਡੀ ਰਕਮ ਸੀ। ਮੇਰੀ ਦਾਦੀ ਨੇ ਮੈਨੂੰ ਪਹਿਲੀ ਗੱਡੀ ਲੈ ਕੇ ਦਿੱਤੀ। ਟਾਇਰ ਉਹਦੇ ਘਸ ਗਏ, ਕੀਰਤਨ ਕਰਨ ਜਾਈਦਾ ਸੀ। ਮੇਰੇ ਪਿਤਾ ਜੀ ਬੋਲਟ ਮੋਟਰਸਾਈਕਲ ਲੈਣ ਜਾਣਾ ਹੈ, ਚੱਲੇ। ਉਹਨਾਂ ਨੇ ਮੇਰੀ ਗੱਡੀ ਵੇਖ ਲਈ, ਟਾਇਰ ਘਸੇ ਹੋਏ ਐ। ਮੈਨੂੰ ਦੱਸਿਆ ਨਹੀਂ, ਚਲੋ ਚੱਲੀਏ। ਮੈਂ ਕਿਹਾ ਕਿੱਥੇ ਜਾਣਾ? ਅਸੀਂ ਢੱਡਰੀਆਂ, ਮੈਂ ਉਦੋਂ ਰਹਿੰਦਾ ਸੀ, ਮੈਂ 27 ਸਾਲ ਪਹਿਲਾਂ ਦੀ ਗੱਲ ਕਰਦਾ। ਲੈ ਕੇ ਗਏ ਮੈਨੂੰ ਪਟਿਆਲੇ, ਮੋਟਰਸਾਈਕਲ ਉਹਦੇ ਮੇਰੀ ਗੱਡੀ ਦੇ ਟਾਇਰ ਪਵਾ ਦਿੱਤੇ। ਲੋਕਾਂ ਨੇ ਪੁੱਛਣਾ ਮੋਟਰਸਾਈਕਲ ਆ ਗਿਆ? ਹੱਸ ਕੇ ਕਿਹਾ ਬਾਬਾ ਜੀ ਮੈਨੂੰ, ਮਤਲਬ ਮੇਰੇ ਪਿਤਾ ਜੀ ਕਿਹਾ ਕਰਨ, ਨਾਂ ਨਹੀਂ ਲੈਂਦੇ ਸੀ, ਨਾ ਮੇਰੀ ਮਾਂ ਨਾ ਪਿਤਾ, ਨਾਂ ਨਹੀਂ ਲੈਂਦੇ ਸੀ। ਕਹਿੰਦੇ ਮੋਟਰਸਾਈਕਲ, ਕਹਿੰਦੇ ਬਾਬਾ ਜੀ ਦੀ ਗੱਡੀ ਦੇ ਥੱਲੇ ਵੜ ਗਿਆ, ਐਦਾਂ ਕਿਹਾ ਕਰਨ। ਇਹ ਮੇਰੇ ਪਿਓ ਨੇ ਆਪਣਾ ਮੋਟਰਸਾਈਕਲ ਮੇਰੀ ਗੱਡੀ ਥੱਲੇ ਨਹੀਂ ਵਾੜਿਆ ਵੀਰੋ। ਤੁਹਾਡਿਆਂ ਪਿਓਾਂ ਨੇ ਪਤਾ ਨਹੀਂ ਕਿੰਨੀਆਂ ਕੁ ਖੁਸ਼ੀਆਂ ਆਪਣੀਆਂ ਜਿਹੜੀਆਂ ਤੁਹਾਡੇ ਤੇ ਲੁਟਾ ਦਿੱਤੀਆਂ। ਮੇਰਾ ਪੁੱਤ ਸਪਲੈਂਡਰ ਤੇ ਬਹਿ ਜਾਏ, ਮੈਂ ਸਾਈਕਲ ਤੇ ਹੀ ਠੀਕ ਹੈ। ਆ ਮਾਵਾਂ ਨੇ ਗਰੀਬੀਆਂ ਹੰਢਾਈਆਂ, ਧੀਆਂ ਦੀਆਂ ਫੀਸਾਂ ਭਰਦੀਆਂ ਨੇ ਬਚਾ ਬਚਾ ਕੇ। ਅੱਜ ਇੱਕ ਮਾਂ ਇੰਟਰਵਿਊ ਦੇ ਰਹੀ ਸੀ, ਉਹ ਕਹਿੰਦੀ ਮੈਂ ਲੱਗੀ ਪੜ੍ਹਨ, ਤੇ ਮੇਰੇ ਮਾਪਿਆਂ ਨੇ ਪੜ੍ਹਨੇ ਪਾਇਆ, ਊੜਾ ਐੜਾ ਈੜੀ ਰੋਜ਼ ਪੜ੍ਹਾਉਣਾ। ਊੜਾ ਊਠ ਹੈ, ਐੜਾ ਅੱਖ ਹੈ, ਈੜੀ ਇੰਜਣ ਹੈ, ਸੱਸਾ ਸਲੇਟ ਹੈ, ਹਾਹਾ ਹਾਥੀ ਹੈ। ਪੰਜਾਬੀ ਦੇ ਕਾਇਦੇ ਇਦਾਂ ਦੇ ਹੀ ਹੁੰਦੇ ਸੀ। ਤੇ ਉਸ ਔਰਤ ਨੇ ਦੱਸਿਆ, ਉਸ ਮਾਂ ਨੇ ਦੱਸਿਆ, ਕਹਿੰਦੀ ਸੁਣਿਓ, ਮੈਂ ਕਹਿੰਦੀ ਪੜ੍ਹਦੀ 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 ਟੈਂਕਾ ਆ ਗਿਆ। ਟੈਂਕਾ ਟੋਕਰੀ, ਟੈਂਕਾ ਟੋਕਰੀ। ਅੱਜ ਇੱਕ ਰੋਜ਼ ਪੜ੍ਹਾਉਂਦੇ ਸੀ, ਇੱਕ ਅੱਖਰ ਰੋਜ਼ ਯਾਦ ਕਰਾਉਂਦਾ ਸੀ ਮਾਸਟਰ। ਕਈ ਸਾਲ ਪਹਿਲਾਂ, ਉਹ ਮਾਤਾ ਦੀ ਉਮਰ ਹੋਣੀ ਹੈ 55 ਕੁ ਸਾਲ ਦੀ, ਮੈਂ ਅੱਜ ਹੀ ਸੁਣਿਆ, ਮੇਰੇ ਸਾਹਮਣੇ ਆ ਗਿਆ। ਟੈਂਕਾ ਟੋਕਰੀ, ਮੈਂ ਕਹਿੰਦੀ ਘਰੇ ਟੋਕਰੀ ਯਾਦ ਕਰਨ ਆਈ ਤੇ ਕਹਿੰਦੇ ਉਹ ਟੋਕਰੀ ਤੇ ਰਹਿ ਗਈ ਉੱਥੇ ਹੀ। ਗੋਹੇ ਕੂੜੇ ਵਾਲੀ ਟੋਕਰੀ ਮੇਰੀ ਮਾਂ ਨੇ ਮੇਰੇ ਸਿਰ ਤੇ ਧਰਤੀ, ਆ ਕਰ ਲੈ ਕੰਮ, ਤੇਰੇ ਆ ਆਉਣਾ ਹੈ। ਕਹਿੰਦੇ ਐਸੀ ਟੋਕਰੀ, ਉਹ ਟੋਕਰੀ ਤੇ ਉੱਥੇ ਹੀ ਰਹਿ ਗਈ, ਕਾਇਦਾ ਮੇਰਾ ਮੱਝ ਖਾ ਗਈ। ਬੇਬੇ ਕਹਿੰਦੀ ਕਾਇਦਾ ਮੇਰਾ ਮੱਝ ਖਾ ਗਈ। ਤੇ ਉਦੋਂ ਉਹਦੇ ਦੀ ਉਹ ਟੋਕਰੀ ਤੋਂ ਅੱਗੇ ਨਹੀਂ ਮੈਂ ਪੜ੍ਹੀ। ਠੱਠਾ ਠੇਲਾ ਵੀ ਆਉਣਾ ਹੋਏਗਾ, ਡੱਡਾ ਡੱਡੂ ਵੀ ਹੋਊ, ਪਰ ਕਹਿੰਦੇ ਟੈਂਕਾ ਟੋਕਰੀ ਤੇ ਮੈਂ ਇਹੋ ਜਿਹੀ ਰੁਕੀ, ਉਹ ਉੱਥੇ ਹੀ ਰੁਕ ਗਈ ਟੋਕਰੀ ਗੋਹੇ ਕੂੜੇ ਦੀ। ਕਹਿੰਦੇ ਉਦੋਂ ਦੀ ਮੈਂ ਚੱਕੀ ਐ, ਮੈਂ ਅੱਜ ਤੱਕ ਉਹੀ ਕਰਦੀ ਆ ਰਹੀ ਹਾਂ। ਤੇ ਮੇਰੀ ਮਾਂ ਕੰਮ ਕਰਦੀ, ਬੱਚਿਆਂ ਦੀਆਂ ਹੀ ਰੋਟੀਆਂ ਪਕਾਉਂਦੀ, ਸਾਡੇ ਕਾਮਿਆਂ ਦੀਆਂ ਰੋਟੀਆਂ ਪਕਾਉਂਦੀ ਮਰ ਗਈ। ਤੇ ਮੇਰੀ ਮਾਂ ਦੀ ਗੱਲ ਨਹੀਂ ਆ, ਸਾਡੀਆਂ ਕਿੰਨੀਆਂ ਹੀ ਮਾਵਾਂ ਨੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਗੋਹਾ ਕੂੜਾ ਕਰਦਿਆਂ ਹੀ ਜ਼ਿੰਦਗੀ ਲੰਘਾਈ ਹੈ, ਪਰ ਪੁੱਤ ਪੋਤਿਆਂ ਨੂੰ, ਧੀਆਂ ਨੂੰ ਕੋਈ ਕਸਰ ਨਹੀਂ ਛੱਡਦੇ ਮਾਪੇ। ਕਿਤੇ ਦੀ ਕਿਤੇ ਪਹੁੰਚਣ ਸਾਡੇ ਬੱਚੇ, ਸਾਡੇ ਨਿਆਣੇ ਜਹਾਜ਼ਾਂ ਦੀਆਂ ਸੈਰਾਂ ਕਰ ਸਕਣ, ਪਿਓ ਸਾਈਕਲ ਤੇ ਹੀ ਸਾਰੀ ਜ਼ਿੰਦਗੀ ਕੱਟ ਗਿਆ। ਸੋ ਇਸ ਕਰਕੇ ਜਿੱਥੇ ਮਾਪੇ ਸੈਕਰੀਫਾਈਸ ਕਰਦੇ ਹਨ ਜ਼ਿੰਦਗੀ ਵਿੱਚ, ਬਹੁਤ ਸਾਰੇ ਸਮਝੌਤੇ ਮਾਪੇ ਕਰਦੇ ਹਨ, ਉੱਥੇ ਬੱਚਿਆਂ ਦਾ ਵੀ ਫਰਜ਼ ਬਣਦਾ ਹੈ ਕਿ ਅੱਜ 20 ਸਾਲ ਦਾ ਹੋ ਗਿਆ, ਕੋਈ ਐਵੇਂ ਹੀ ਤੁਰਿਆ ਜਾਂਦਾ ਮਗਰ ਲਾ ਕੇ ਤੈਨੂੰ ਚਿੱਟੇ ਵਾਲੇ ਪਾਸੇ ਨੂੰ ਲਾ ਦੇਵੇ, ਉਹ ਵੇਖੀ ਮਾੜਾ ਜਿਹਾ, ਓਏ ਕਰੀ ਓਏ ਟੇਸਟ ਮਾੜਾ ਜਿਹਾ, ਓਏ ਵੇਖੀ ਓਏ ਮਾੜਾ ਜਿਹਾ। ਉਦੋਂ ਤੂੰ ਮਾਂ ਨੂੰ ਆਪਣੀ ਨੂੰ ਯਾਦ ਕਰੀ, ਪਿਓ ਦੀ ਮਿਹਨਤ ਯਾਦ ਕਰੀ।
ਜਵਾਨ ਪੁੱਤ, ਪੁੱਤਾਂ ਦੇ ਸਿਵੇ ਮੱਚਦੇ ਐ। ਆ ਅੰਮ੍ਰਿਤਸਰ ਵਾਲੇ ਆ ਵਿੱਚ ਸਿੰਘ ਆਏ ਆ, ਇੱਥੇ ਬੈਠੇ ਐ। ਪਿੰਡ ਪਿੰਡ ਰੋਜ਼-ਰੋਜ਼ ਲਾਸ਼ਾਂ ਵੀ ਉੱਠੀਆਂ ਅਜਨਾਲੇ ਦੇ ਇਲਾਕੇ ਵਿੱਚ। ਇਹ ਕਦੋਂ ਸਮਝ ਆਏਗੀ? ਤੇ ਸਾਡਾ ਕਿਹੜਾ ਘੱਟ ਹੈ, ਹੁਣ ਇੱਧਰ ਨੂੰ ਵੀ ਹੌਲੀ ਹੌਲੀ ਹੁੰਦਾ ਜਾਂਦਾ। ਨਸ਼ਾ ਸਾਡਿਆਂ ਪਿੰਡਾਂ 'ਚ ਵੀ ਸ਼ੁਰੂ ਹੋਇਆ। ਕਈ ਪਿੰਡਾਂ ਵਾਲੇ ਬੜੇ ਕਾਇਮ ਨੇ, ਨਸ਼ਾ ਵੇਚਣ ਵਾਲੇ ਦਾ ਬਾਈਕਾਟ ਕਰਦਾ ਪਿੰਡ। ਸ਼ਰਮ ਜੀ ਨਾ ਮੰਨਿਆ ਕਰੋ, ਸਰਪੰਚੀ ਅਗਲੇ ਸਾਲ ਮਿਲੇ ਨਾ ਮਿਲੇ, ਪਰ ਠੋਕ ਕੇ ਫੈਸਲਾ ਲਿਆ ਕਰੋ, ਆਹ ਬੰਦਾ ਮੇਰੇ ਪਿੰਡ 'ਚ ਚਿੱਟਾ ਲੈ ਕੇ ਆਇਆ, ਸਾਰਾ ਪਿੰਡ ਬਾਈਕਾਟ ਕਰੋ ਇਸ ਬੰਦੇ ਦਾ, ਵੜਨ ਨਾ ਦਿਓ। ਆਪਾਂ ਮਾਲਵਾ ਬਚਾਓ। ਆ ਬਾਕੀ ਜਿਹੜੇ ਕੰਢਿਆਂ ਵਾਲੇ ਨੇ, ਸਰਹੱਦ ਪਾਕਿਸਤਾਨ ਦਾ ਬਾਰਡਰ, ਸਰਹੱਦ ਵਾਲਿਆਂ ਨੂੰ ਸਰਹੱਦ ਪਾਉਣਾ ਹੋਵੇ ਆਦਕ ਪੈਂਦਾ ਹੈ, ਆਦਕ ਪੁੱਠਾ ਕਰ ਦਿਓ, ਸਰਹੱਦ ਤੋਂ ਸਰਹੰਦ ਬਣ ਜਾਂਦਾ ਹੈ। ਅਸੀਂ ਸਰਹੱਦ ਵਾਲਿਆਂ ਨੂੰ ਸਰਹੰਦ ਵੱਲ ਲੈ ਕੇ ਆਈਏ।